ਅੱਜ ਦੇ ਬਜਟ ਨੂੰ ਸੱਤਾ ਬਚਾਉਣ ਵਾਲਾ ਬਜਟ ਕਹਿਣਾ ਸਹੀ ਹੋਵੇਗਾ। ਬਜਟ ਦੇ ਵਿੱਚ ਪੰਜਾਬ ਨੂੰ ਨਜ਼ਰਅੰਦਾਜ਼ ਕੀਤਾ ਗਿਆ ਹੈ। ਇਹ ਪੂਰੀ ਤਰ੍ਹਾਂ ਨਿਰਾਸ਼ਾਜਨਕ ਬਜਟ ਹੈ। ਇਸ ਬਜਟ ਦੇ ਵਿੱਚ ਔਰਤਾਂ ਅਤੇ ਗਰੀਬਾਂ ਦੇ ਲਈ ਕੁਝ ਵੀ ਨਹੀਂ ਹੈ। ਕਿਸਾਨਾਂ ਦੀ MSP guarantee ਤੇ ਵੀ ਇੱਕ ਸ਼ਬਦ ਨਹੀਂ ਕਿਹਾ ਗਿਆ। ਕਿਸਾਨ ਕ੍ਰੈਡਿਟ ਕਾਰਡ ਪੰਜ ਰਾਜਾਂ ਦੇ ਵਿੱਚ ਜਾਰੀ ਕੀਤੇ ਜਾਣਗੇ, ਪਰ ਇਸ ਦਾ ਆਧਾਰ ਕੀ ਹੋਵੇਗਾ, ਇਹ ਕਿਹੜੇ ਰਾਜਾਂ ਦੇ ਵਿੱਚ ਹੋਣਗੇ ਅਤੇ ਸੀਮਾ ਕੀ ਹੋਵੇਗੀ, ਇਸ ਦੇ ਬਾਰੇ ਕੁਝ ਵੀ ਸਪਸ਼ਟ ਨਹੀਂ ਕੀਤਾ ਗਿਆ।
ਕਹਿਣ ਨੂੰ ਤਾਂ ਮੋਦੀ ਸਾਹਿਬ ਕਹਿੰਦੇ ਆ ਕਿ ਸਬਕਾ ਸਾਥ ਸਬਕਾ ਵਿਕਾਸ, ਪਰ ਜਿਹੜਾ ਅੱਜ ਬਜਟ ਪੇਸ਼ ਹੋਇਆ ਕੇਂਦਰ ਸਰਕਾਰ ਦਾ, ਉਹਦੇ ਵਿੱਚ ਨਾ ਮਹਿਲਾਵਾਂ ਵਾਸਤੇ ਹੈ ਕੁਝ ਅਤੇ ਨਾ ਨੌਜਵਾਨਾਂ ਵਾਸਤੇ ਹੈਗਾ। ਜੇ ਮੈਂ ਗੱਲ ਪੰਜਾਬ ਦੀ ਕਰਾਂ ਤਾਂ ਇਸ ਬਜਟ ਨੇ ਸਭ ਤੋਂ ਵੱਧ ਜੇ ਨਿਰਾਸ਼ ਕੀਤਾ ਤਾਂ ਪੰਜਾਬੀਆਂ ਨੂੰ ਕੀਤਾ। ਪੰਜਾਬ ਦਾ ਕਿਸਾਨ ਜਿਹੜਾ ਕਿ ਆਪਣੀ MSP ਦੀ ਮੰਗ ਵਾਸਤੇ ਪੂਰੇ ਮੁਲਕ ਦੇ ਵਿੱਚ ਅੰਦੋਲਨ ਚਲਾਇਆ, 750 ਤੋਂ ਵੱਧ ਕਿਸਾਨ ਸ਼ਹੀਦ ਹੋਏ, ਪਰ ਇਸ ਬਜਟ ਦੇ ਵਿੱਚ MSP ਦੀ ਕਾਨੂੰਨੀ ਗਰੰਟੀ ਦੇਣ ਦਾ ਕੋਈ ਜ਼ਿਕਰ ਤੱਕ ਨਹੀਂ ਹੈ। ਕਿਹਾ ਗਿਆ ਕਿ ਪੰਜ ਸੂਬਿਆਂ ਦੇ ਵਿੱਚ ਕਿਸਾਨ ਕ੍ਰੈਡਿਟ ਕਾਰਡ ਬਣਾਏ ਜਾਣਗੇ। ਉਹ ਕਿਹੜੇ ਸੂਬੇ ਹੋਣਗੇ, ਉਹਨਾਂ ਦਾ ਆਧਾਰ ਕੀ ਹੋਏਗਾ, ਇਹਦਾ ਕੋਈ ਜ਼ਿਕਰ ਨਹੀਂ ਹੈਗਾ। ਪੰਜਾਬ ਦੀ ਇੰਡਸਟਰੀ ਜਿਹੜੀ ਕਿ ਕੇਂਦਰ ਸਰਕਾਰ ਦੀਆਂ ਗਲਤ ਨੀਤੀਆਂ ਕਾਰਨ ਇੱਥੋਂ ਮਾਈਗ੍ਰੇਟ ਹੋ ਗਈ ਸੀ, ਅਸੀਂ ਉਮੀਦ ਕਰਦੇ ਸੀ ਕਿ ਇਸ ਵਾਰ ਇਸ ਬਜਟ ਦੇ ਵਿੱਚ ਸਾਡੀ ਇੰਡਸਟਰੀ ਨੂੰ ਬਚਾਉਣ ਵਾਸਤੇ ਕੁਝ ਪੈਕੇਜ, ਕੁਝ ਸਹੂਲਤਾਂ ਦਿੱਤੀਆਂ ਜਾਣਗੀਆਂ। ਉਹਨਾਂ ਨੂੰ ਵੀ ਇਸ ਬਜਟ ਨੇ ਨਿਰਾਸ਼ ਕੀਤਾ ਆ। ਇਹ ਬਜਟ ਕੋਰੀ ਲਿਫਾਫੇਬਾਜ਼ੀ ਤੋਂ ਇਸ ਤੋਂ ਵੱਧ ਕੇ ਕੁਝ ਵੀ ਨਹੀਂ ਹੈ। ਇਸ ਬਜਟ ਦੇ ਵਿੱਚ ਨਾ ਨੌਜਵਾਨਾਂ ਵਾਸਤੇ ਹੈ ਕੁਝ, ਨਾ ਕਿਸਾਨਾਂ ਵਾਸਤੇ ਹੈ ਕੁਝ, ਨਾ ਜਵਾਨਾਂ ਵਾਸਤੇ ਹੈ ਕੁਝ, ਨਾ ਮਹਿਲਾਵਾਂ ਵਾਸਤੇ ਹੈ ਕੁਝ, ਨਾ ਗਰੀਬਾਂ ਵਾਸਤੇ ਹੈ ਕੁਝ। ਔਰ ਇਸ ਬਜਟ ਦੇ ਵਿੱਚ, ਹਾਲਾਂਕਿ ਅਸੀਂ ਇਸ ਦੇ ਖਿਲਾਫ ਨਹੀਂ ਹੈਗੇ, ਜਿਸ ਤਰੀਕੇ ਦਾ ਆਂਧਰਾ ਪ੍ਰਦੇਸ਼ ਨੂੰ ਅਤੇ ਬਿਹਾਰ ਨੂੰ ਪੈਕੇਜ ਦਿੱਤਾ ਗਿਆ, ਪੰਜਾਬ ਨੂੰ ਬਿਲਕੁਲ ਇਗਨੋਰ ਕੀਤਾ ਗਿਆ। ਇਹ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਇਹ ਬਜਟ ਹੈਗਾ, ਇਹ ਸੱਤਾ ਨੂੰ ਬਚਾਉਣ ਵਾਲਾ ਬਜਟ ਹੈ। ਪੰਜਾਬ ਦੇ ਨਾਲ ਪੰਜਾਬ ਦੀ ਇਸ ਤਰ੍ਹਾਂ ਦੀ ਅਣਦੇਖੀ ਕਰਨਾ ਇਹ ਬਿਲਕੁਲ ਧੱਕਾ ਹੈ। ਪੰਜਾਬ ਨੂੰ ਵਿਸ਼ੇਸ਼ ਸਹੂਲਤਾਂ ਜਿਹੜੀਆਂ ਦੇਣੀਆਂ ਬਣਦੀਆਂ ਸੀ, ਸੋ ਐਜ ਏ ਪੰਜਾਬੀ ਹੋਣ ਦੇ ਨਾਤੇ ਇਸ ਬਜਟ ਨੇ ਸਾਨੂੰ ਪੂਰੀ ਤਰ੍ਹਾਂ ਇਗਨੋਰ ਕੀਤਾ ਤੇ ਨਿਰਾਸ਼ ਕੀਤਾ। ਕਹਿਣ ਨੂੰ ਤਾਂ ਮੋਦੀ ਸਾਹਿਬ ਕਹਿੰਦੇ ਆ ਕਿ ਸਬਕਾ